ਜੰਮੂ ਕਸ਼ਮੀਰ ਦੇ ਵਿੱਚ ਪਹਿਲਗਾਮ ਜਿਹੜਾ ਏਰੀਆ, ਉਹਦੇ ਵਿੱਚ ਨਿਰਦੋਸ਼ ਸੈਲਾਨੀਆਂ ਲੋਕਾਂ ਦੀ ਹੱਤਿਆ ਕਰ ਦੇਣੀ, ਉਹ ਵੀ ਨਾ ਪੁੱਛ ਕੇ ਧਰਮ ਦੇ ਆਧਾਰ ਤੇ, ਮੈਂ ਸਮਝਦਾ ਬਹੁਤ ਹੀ ਮੰਦਭਾਗਾ, ਦਿਲ ਨੂੰ ਦੁਖਾਉਣ ਵਾਲਾ ਤੇ ਨਿੰਦਣਯੋਗ ਘਟਨਾ ਹੈ। ਜਿੱਥੇ ਇਹ ਸਾਰੀ ਘਟਨਾ ਦੇ ਵਿੱਚ ਮੈਂ ਸਮਝਦਾ ਕਿ ਸਰਕਾਰ ਦੀ ਇੰਟੈਲੀਜੈਂਸੀ ਸੁਰੱਖਿਆ ਜਿਹੜੀ ਉੱਥੇ ਦੇਣੀ ਸੀ, ਉਹ ਫੇਲ ਹੋਈ, ਉੱਥੇ ਇਹ ਘਟਨਾ ਨੂੰ ਕਰਨ ਵਾਲੇ ਤੇ ਕਰਵਾਉਣ ਵਾਲੇ, ਕਿਉਂਕਿ ਕਰਨ ਵਾਲੇ ਕੁਝ ਸੀ ਪਰ ਕਰਵਾਉਣ ਵਾਲੀਆਂ ਜਿਹੜੀਆਂ ਸ਼ਕਤੀਆਂ ਸੀ, ਉਹਨਾਂ ਦਾ ਵੀ ਜਿਹੜਾ ਚਿਹਰਾ ਉਹ ਸਾਹਮਣੇ ਲਿਆ ਕੇ ਵੱਡੀ ਕਾਰਵਾਈ ਕਰਨ ਦੀ ਲੋੜ ਹੈਗੀ ਆ। ਪਰ ਮੈਂ ਸਮਝਦਾ ਕਿ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਨੇ, ਉਹ ਬੜਾ ਮਨ ਨੂੰ ਦੁੱਖ ਦਿੰਦੀਆਂ ਨੇ ਕਿ ਕੋਈ ਵੀ ਧਰਮ, ਕੋਈ ਵੀ ਜਾਤ, ਕੋਈ ਵੀ ਧਰਮ, ਕੋਈ ਵੀ ਮਜ਼ਹਬ ਨਿਰਦੋਸ਼ ਲੋਕਾਂ ਦੀ ਹੱਤਿਆ ਕਰਨ ਦੀ ਇਜਾਜ਼ਤ ਨਹੀਂ ਦਿੰਦਾ। ਧਰਮ ਪਿਆਰ, ਮੁਹੱਬਤ, ਭਾਈਚਾਰਕ ਸਾਂਝ ਸਿਖਾਉਂਦਾ। ਸੋ ਇਹ ਜਿਹੜੀ ਘਟਨਾ ਬਹੁਤ ਮੰਦਭਾਗੀ ਹੋਈ ਹੈ, ਇਹਦੇ ਤੇ ਵੱਡੀ ਕਾਰਵਾਈ ਹੋਣੀ ਚਾਹੀਦੀ ਹੈ ਤੇ ਸਰਕਾਰ ਇਹ ਤੇ ਇੰਟੈਲੀਜੈਂਸੀ ਫੇਲ ਵੀ ਰਹੀ, ਕਿਉਂਕਿ ਜਿਸ ਹਿਸਾਬ ਨਾਲ ਦੇਖ ਰਿਹਾ ਕਿ ਕਿੱਡੇ ਬੜੇ ਪੱਧਰ ਤੇ ਉੱਥੇ ਸੈਲਾਨੀ ਜਾ ਰਹੇ ਸੀ, ਪਰ ਉੱਥੇ ਕੋਈ ਵੀ ਸੁਰੱਖਿਆ ਜਿਹੜੀ ਮੈਂ ਸਮਝਦਾ ਕਿ ਵੱਡੇ ਪੱਧਰ ਤੇ ਮੁਹੱਈਆ ਆਲੇ ਦੁਆਲੇ ਨਹੀਂ ਸੀ, ਤਾਂ ਹੀ ਉਹਨਾਂ ਨੇ ਸੁਖਾਲਾ ਟਾਰਗੇਟ ਦੇਖ ਕੇ, ਇੱਥੋਂ ਜਗ੍ਹਾ ਦੇਖ ਕੇ ਇਹ ਮਾੜੇ ਲੋਕਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ। ਸੋ ਇਹ ਜਿਹੜੀਆਂ ਘਟਨਾਵਾਂ ਨੇ, ਇਹ ਬੰਦ ਹੋਣੀਆਂ ਚਾਹੀਦੀਆਂ ਨੇ ਤੇ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ। ਭਾਈਚਾਰਕ ਸਾਂਝ ਜਿਹੜੀ ਆ ਉਹ ਕਾਇਮ ਹੋਣੀ ਚਾਹੀਦੀ ਆ, ਕਿਉਂਕਿ ਭਾਈਚਾਰਕ ਸਾਂਝ ਦੇ ਨਾਲ ਹੀ ਅਮਨ ਸ਼ਾਂਤੀ ਆਉਣੀ ਹੈ ਤੇ ਅਮਨ ਸ਼ਾਂਤੀ ਨਾਲ ਹੀ ਕੋਈ ਵੀ ਦੇਸ਼, ਕੋਈ ਵੀ ਸੂਬਾ, ਕੋਈ ਵੀ ਸਟੇਟ, ਕੋਈ ਵੀ ਥਾਂ ਹੈ ਜਿਹੜੀ ਉਹ ਕਾਮਯਾਬ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।